ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਨਵੀਂ ਵੀਡੀਓ ਦੇ ਵਿੱਚ ਆਪਣੇ ਚੈਨਲ ਖੇਤੀ ਜੰਕਸ਼ਨ ਦੇ ਉੱਪਰ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਓ, ਤਾਂ ਜੋ ਵਧੀਆ ਜਾਣਕਾਰੀਆਂ ਨੇ ਜਿਹੜੀਆਂ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਤੇ ਆਪਣੇ ਨਾਲ ਤੁਸੀਂ ਜੁੜੇ ਰਹੋ। ਤੇ ਕਿਸਾਨ ਵੀਰੋ, ਆਪਾਂ ਕੋਰ ਕਣਕ ਨੂੰ ਪਾਣੀ ਲਾ ਚੁੱਕੇ ਹਾਂ। ਕੱਲ ਆਪਾਂ 25-26 ਦਿਨ ਦੀ ਕਣਕ ਹੋਈ ਸੀ ਆਪਣੀ, ਪਾਣੀ ਲਾਤਾ। ਤੇ ਬਾਣਾਂ ਦੇ ਵਿੱਚ ਗਿੱਲ ਘੱਟ ਹੋਣ ਕਰਕੇ ਵੀਰੇ ਕਣਕ ਨੇ ਉਮਰ ਦੇ ਹਿਸਾਬ ਨਾਲ ਊਂ ਤਾਂ ਗਰੋਥ ਪੂਰੀ ਆ ਵੀਰੇ ਕਣਕ ਦੀ, ਜਿਵੇਂ ਆਪਾਂ ਕਹਿੰਦੇ ਨੇ 826 ਬਾਰੇ ਸੁਣਿਆ ਸੀਗਾ, ਕਿਉਂਕਿ ਆਪਣੇ ਰਿਸ਼ਤੇਦਾਰਾਂ ਤੋਂ ਹੀ ਬੀਜ ਲਿਆਂਦਾ ਆਪਾਂ ਨੇ, ਯੂਨੀਵਰਸਿਟੀ ਦੀ ਬੀਜ ਸੀਗਾ ਇਹ। ਤੇ ਆਪਣੇ ਕੋਈ ਪੀਲੀ ਕੁੰਗੀ ਵਾਲੀ ਐਡੀ ਸਮੱਸਿਆ ਆਉਂਦੀ ਨਹੀਂ, ਪੀਲੀ ਭੂਰੀ ਕੁੰਗੀ ਵਾਲੀ, ਤਾਂ ਕਰਕੇ ਆਪਾਂ 4-5 ਏਕੜ ਇਹਦੇ ਲਾਏ ਨੇਗੇ। ਪਰ ਜਿੱਦਾਂ ਇਹਦੇ ਬਾਰੇ ਸੁਣਿਆ ਸੀਗਾ ਬਿਲਕੁਲ ਉਦਾਂ ਹੀ ਆ ਵੀ ਵੀਰੇ। ਪੱਤਾ ਇੱਕ ਤਾਂ ਇਹਦਾ ਬਹੁਤ, ਹਜੇ ਵੀ ਆਮ ਵੈਰਾਈਟੀਆਂ ਨਾਲੋਂ ਇਹਦਾ ਪੱਤਾ ਬਹੁਤ ਚੌੜਾ ਸ਼ੁਰੂਆਤੀ ਦੌਰ ਦੇ ਵਿੱਚ। ਤੇ ਇੱਕ ਕਿਸਾਨ ਵੀਰੋ ਇਹਦੇ 'ਚ ਮੈਨੂੰ ਆਹ ਖਾਸੀਅਤ ਲੱਗੀ ਵੀ ਪਾਟਦੀ ਬਹੁਤ ਹੈ, ਬੂਝਾ ਬਹੁਤ ਕਰਦੀ ਹੈ। ਜਿੱਥੇ ਕਿਸਾਨ ਵੀਰੋ ਆਪਣੇ ਉਹ ਉੱਪਰ ਨਾ ਖੰਭੇ ਵਾਲਾ ਖੇਤ ਆ ਜਿਹੜਾ, ਉਹ ਸਾਹਮਣੇ ਜਿਹ 'ਚ ਖੰਭਾ ਲੱਗਿਆ ਹੋਇਆ, ਉਹਦੀ ਮੈਂ ਰੌਣੀ ਕਰਕੇ ਕਣਕ ਬੀਜੀ ਸੀ ਉਹਦੇ 'ਚ। ਤੇ ਕਿਸਾਨ ਵੀਰੋ ਜਿਹੜੀ ਆਪਾਂ ਗਿੱਲ ਦੇ ਵਿੱਚ ਕਣਕ ਝੋਨੇ ਵਾਲੀ 'ਚ ਬੀਜੀ ਹੋਈ ਆ, ਇਹਦੇ ਨਾਲ ਉਹ 4 ਤੋਂ 5 ਉਂਗਲ ਦਾ ਤਾਂ ਕੱਦ ਵੱਧ ਕਰ ਗਈ ਤੇ 2-2 3-3 ਡਾਲ ਵੱਧ ਕਰ ਗਈ ਇਹਦੇ ਨਾਲੋਂ। ਇਹ ਕਿਸਾਨ ਵੀਰੋ ਮੈਂ ਤਾਂ ਹੀ ਛੋਟੀ ਨੂੰ ਪਾਣੀ ਲਾਤਾ ਨਹੀਂ, ਆਪਾਂ ਮਹੀਨੇ ਕੁ ਦੀ ਕਣਕ ਨੂੰ ਪਾਣੀ ਲਾਉਣੇ ਆ, 25 ਕੁ ਦਿਨ ਦੀ ਨੂੰ ਤਾਂ ਹੀ ਲਾਇਆ ਵੀ ਇੱਕ ਤਾਂ ਜਿਹੜੀ ਇਹਦੀ ਗਰੋਥ ਆ ਉਹ ਸ਼ੁਰੂ ਹੋ ਜਾਊਗੀ ਵੀ, ਤੇ ਨਾਲੇ ਯੂਰੀਆ ਲੱਗ ਜੂ ਇਹਨੂੰ, ਤੇ ਨਾਲੇ ਜਿਹੜੀ ਗੁੱਲੀ ਡੰਡੇ ਦੀ ਆਪਾਂ ਨੂੰ ਮਾੜੀ ਮੋਟੀ ਜੇ ਸਪਰੇਅ ਕਰਨੀ ਪਏਗੀ, ਅੱਬਲਾ ਤਾਂ ਲੋੜ ਹੀ ਨਹੀਂ ਐਤਕੀ ਪੈਣੀ। ਆਪਣੇ ਗੁੱਲੀ ਡੰਡਾ ਹੈ ਹੀ ਨਹੀਂ ਕਿਸੇ ਖੇਤ ਦੇ ਵਿੱਚ ਬਿਲਕੁਲ ਵੀ। ਐਤਕੀ ਜਰਮੀਨੇਸ਼ਨ ਗੁੱਲੀ ਡੰਡੇ ਦਾ ਬਹੁਤ ਘੱਟ ਹੈ ਪਿਛਲੇ ਸਾਲ ਨਾਲੋਂ, ਕਿਉਂਕਿ ਖੁਸ਼ਕ ਵਾਹਣ ਸੀਗੇ, ਉਹਨਾਂ ਗੁੱਲੀ ਡੰਡਾ ਹਰਾ ਹੋਇਆ ਨਹੀਂ। ਪਾਣੀ ਪੂਣੀ ਵਾਲੇ ਨੂੰ ਤਾਂ ਕਣਕ ਆਪੇ ਮਾੜਾ ਮੋਟਾ ਮਝੋਲ ਦਿੰਦੀ ਹੈ ਵਿੱਚ। ਤੇ ਬਹੁਤ ਵਧੀਆ ਵੀਰੇ ਕਿਸਾਨ ਵੀਰੋ ਗਰੋਥ ਖੜੀ ਆ 826 ਦੀ। ਤੇ ਆਹ ਖੇਤ ਕਿਸਾਨ ਵੀਰੋ ਆਪਣਾ ਲਾਇਆ ਹੋਇਆ 327 ਦਾ, ਤੇ ਇਹ ਵੀ ਕਿਸਾਨ ਵੀਰੋ ਪੂਰਾ ਆਉਂਦੀ ਆ ਬਟੇ ਖਾਂਦੀ। ਤੁਸੀਂ ਦੇਖ ਲਓ ਕਿਸਾਨ ਵੀਰੋ, ਜਿੱਥੇ ਗਿੱਲ ਮਾੜੀ ਮੋਟੀ ਘੱਟ ਸੀਗੀ, ਖੁਸ਼ਕ ਸੀਗਾ ਵਾਹਣ, ਹਜੇ ਤੱਕ ਵੀ ਉੱਥੇ ਆਪਣੇ ਪੂਰੀ ਰਲੀ ਨਹੀਂ ਕਣਕ। ਨਾਲੇ 25-26 ਦਿਨ ਦੀ ਕਣਕ ਕਰਕੇ ਆਪਾਂ ਪਾਣੀ ਲਾਇਆ। ਵਾਹ ਕੇ ਬੀਜਣ ਦਾ ਕਿਸਾਨ ਵੀਰੋ ਕਾਰਨ ਆਪਣਾ ਇਹੀ ਸੀਗਾ, ਵਾਹਣ ਦੇ ਵਿੱਚ ਗਿੱਲ ਘੱਟ ਸੀ, ਸੁਪਰ ਸੀਡਰ ਨਾਲ ਤਾਂ ਬੀਜਣ ਵਾਲਾ ਕੋਈ ਹੀਲਾ ਹੀ ਨਹੀਂ ਸੀ। ਇਹਦਾ ਵੀਰੇ ਸਵੇਰੇ ਸ਼ਾਮ ਕਰ ਕਰਕੇ ਜਿਹੜੇ ਕਿਸਾਨ ਵੀਰ ਕਰਦੇ ਰਹੇ ਨੇ ਉਹਨਾਂ ਨੂੰ ਪਤਾ, ਸਵੇਰੇ ਸ਼ਾਮ ਕਰਕੇ ਆਪਾਂ ਕਣਕ ਬੀਜੀ ਆ ਵੀ ਜਾਂ ਰਾਤ ਨੂੰ ਵਾਹ ਕੇ ਵੀ, ਜਿਵੇਂ ਸਵੇਰੇ ਸੁਹਾਗਾ ਮਾਰ ਕੇ ਰੱਖਤਾ ਦੋਹਰ, ਗਿੱਲ ਟਿਕ ਗਈ, ਰਾਤ ਨੂੰ ਵਾਹੁਣਾ ਸਾਗੜ ਦੇ ਵਿੱਚ ਸੜ ਦੇਣਾ, ਸਵੇਰੇ ਆ ਕੇ ਫਿਰ ਉਹਦੇ ਸੁਹਾਗਾ ਮਾਰਨਾ, ਤਾਂ ਗਿੱਲ ਰਲਾ ਰਲਾ ਕੇ ਕਿਸਾਨ ਵੀਰੋ ਆਪਾਂ ਨੇ ਇਹ ਬੀਜੀ ਆ। ਨਹੀਂ ਇਹਦੀ ਸਾਰੇ ਵਾਹਣ ਦੀ ਰੌਣੀ ਕਰਨੀ ਪੈਣੀ ਸੀਗੀ, ਕਿਉਂਕਿ ਝੋਨੇ ਦਾ ਬੁਰਾ ਹਾਲ ਕਰਕੇ ਵਾਢੀ 'ਚ ਲੇਟ ਹੋ ਗਏ ਤੇ ਗਿੱਲ ਵਾਹਣ ਦੀ ਖੁਸ਼ਕ ਹੋ ਗਈ।
ਚਲੋ ਪ੍ਰਮਾਤਮਾ ਨੇ ਸੁਣਿਆ, ਸਾਰੀ ਕਣਕ ਦਾ ਜਰਮੀਨੇਸ਼ਨ ਪੂਰਾ ਓਕੇ ਆ, ਗਰੋਥ ਪੂਰੀ ਓਕੇ ਆ। ਆਪਾਂ ਇੱਕ ਇਹਦੇ ਤੇ ਮੈਗਨੀਜ਼ ਦੀ ਸਪਰੇਅ ਜਿਹੜੀ ਕਰ ਚੁੱਕੇ ਆ ਕੋਰ ਕਣਕ ਦੇ ਉੱਪਰ, ਕਿਉਂਕਿ ਆਪਣੇ ਆ ਖੱਤਾ ਥੋੜਾ ਜਿਹਾ ਮੰਨਦਾ। ਤੇ ਬਾਕੀ ਦੇਖਦੇ ਆ, ਆਪਾਂ ਨੂੰ ਪਿਛਲੇ ਸਾਲ ਬਹੁਤ ਵਧੀਆ ਰਿਜ਼ਲਟ ਮਿਲੇ ਨੇ, 2 ਸਾਲ ਹੋ ਗਏ ਆਪਾਂ ਨੂੰ ਕਰਦਿਆਂ ਨੂੰ ਉਰੇ, ਤੇ ਐਤਕੀ ਵੀ ਖੈਰ ਵਧੀਆ ਮਿਲਣਗੇ, ਕਿਉਂਕਿ ਪਾਣੀ ਨਾਲ ਦੀ ਨਾਲ ਵੀਰੇ ਖੇਤ ਆ ਦੇਖੋ ਕੱਲ ਭਰਿਆ ਸੀਗਾ, ਇੱਕ ਥਾਵੇਂ ਵੀ ਤੁਹਾਨੂੰ ਖੇਤ ਦੇ ਵਿੱਚ ਪਾਣੀ ਨਹੀਂ ਦਿਖਣਾ। ਪਰਸੋਂ ਤੱਕ ਇਹ ਦੂਜਾ ਰੇਹ ਵੀ ਲੈ ਜੂ ਕਣਕ। ਤੇ ਬਾਕੀ ਜਿਹੜੇ ਕਿਸਾਨ ਵੀਰਾਂ ਨੇ ਜਿਨ੍ਹਾਂ ਦੇ ਕੋਈ ਬੀਜਣ ਬਿਜਾਈ 'ਚ ਸਮੱਸਿਆ ਆਈ ਹੋਈ ਹੈ ਵੀਰੇ, ਗਾਹਾਂ ਤੋਂ ਤੁਸੀਂ ਇੱਕ ਚੀਜ਼ ਦੀ ਨੋਟ ਕਰੋ, ਹਮੇਸ਼ਾ ਇੱਕ ਚੀਜ਼ ਆਪਣੀ ਨੋਟ ਕਰਕੇ ਚੱਲਿਆ ਕਰੋ ਵੀ ਕਮੀ ਦੇਖਿਆ ਕਰੋ ਵੀ ਵੀਰੇ ਆਪਾਂ ਤੋਂ ਕਿਹੜੀ ਚੀਜ਼ 'ਚ ਰਹਿ ਗਈ। ਠੀਕ ਹੈ, ਵੀ ਕਈ ਵਾਰ ਆਪਾਂ ਵਾਹਣ ਖੁਸ਼ਕ ਰੱਖ ਲੈਂਦੇ ਆ ਵੀ ਪਾਣੀ ਕਦੋਂ ਬੰਦ। ਵੀਰੇ ਉਹ ਚੀਜ਼ਾਂ ਦਾ ਆਪਾਂ ਨੂੰ ਨਾ ਆਪਣੇ ਆਪ ਹੀ ਅਗਲੇ ਸਾਲ ਤੋਂ ਆਪਾਂ ਦੇਖ ਕੇ ਚੱਲਿਆ ਕਰੋ ਤੇ ਵੀ ਕਿਹੜੀ ਆਪਾਂ ਚੀਜ਼ ਆ ਜਿਹੜੀ ਉਹ ਧਿਆਨ 'ਚ ਰੱਖ ਕੇ ਚੱਲਣਾ, ਤਾਂ ਜੋ ਗਾਹਾਂ ਤੋਂ ਨਾ ਆਪਾਂ ਨੇ ਨਾਲ ਆਹ ਕੰਮ ਹੋਵੇ। ਤੇ ਇਹ ਵਾਹ ਕੇ ਬੀਜਣ ਕਰਕੇ ਕਿਸਾਨ ਵੀਰੋ 826 ਕਣਕ ਆ ਜਿਹੜੀ ਆਪਣੀ ਵਧੀਆ ਖੜੀ ਹੈ। ਬਾਕੀ ਅਗਲੇ ਸਾਲ ਆਪਾਂ ਸੁਪਰ ਸੀਡਰ ਨਾਲ ਵੀ ਬੀਜ ਕੇ ਦੇਖਾਂਗੇ ਵੀ ਕਿਵੇਂ ਬਣਿਆ, ਪਰ ਮੈਨੂੰ ਵੀਰੇ ਫਿੱਟ ਲੱਗੀ ਕਣਕ। ਬਾਕੀ ਪ੍ਰਮਾਤਮਾ ਦੀ ਦੇਣ ਆ, ਝਾੜ ਤੇ ਆਪਾਂ ਨੂੰ ਪਤਾ ਲੱਗੂਗਾ ਵੀ ਕਿੰਨਾ ਕੁ ਝਾੜ ਆਉਂਦਾ ਤੇ ਕਿੰਨੀ ਕੁ ਹਾਈਟ ਵਗੈਰਾ ਕਰਦੀ ਹੈ। ਪਰ ਜਿਨ੍ਹਾਂ ਤੋਂ ਮੈਂ ਬੀਜ ਲਿਆ ਵੀਰੇ ਆਪਣੇ ਰਿਸ਼ਤੇਦਾਰਾਂ ਤੋਂ, ਉਹਨਾਂ ਦੇ ਤਕਰੀਬਨ ਪਰ 28.5 ਕੁਆਂਟਲ ਦੀ ਕਣਕ ਆ ਜਿਹੜੀ ਇਹ ਨਿਕਲੀ ਆ। ਬਹੁਤ ਤਕੜਾ ਝਾੜ ਦਿੱਤਾ। ਰੇਸਲੇ ਵਾਹਣ ਦੇ ਵਿੱਚ ਕਣਕ ਸੀ, ਤਾਂ ਹੀ ਆਪਾਂ ਵੀਰੇ ਰੇਸਲੇ 'ਚ ਬੀਜੀ ਆ ਵੀ ਆਪਾਂ ਨੂੰ ਪਤਾ ਲੱਗ ਜੂਗਾ। ਤੇ ਆਹ ਥੋੜਾ ਜਿਹਾ ਡਾਕਰ ਹੈ ਨੀਚੇ ਵਾਲਾ ਖੇਤ, ਤੇ ਇਹਦੇ 'ਚ ਆਪਾਂ 327 ਬੀਜੀ ਹੈ। ਇਹ ਵੀ ਕਣਕ ਬਹੁਤ ਵਧੀਆ ਸੀਗੀ, ਮੋਟੀ ਕਣਕ ਬਹੁਤ ਸੀ। ਇਹ ਜਾਣੀ ਆਪਾਂ ਬੀਜ ਵੀਰੇ ਕਿਸੇ ਵਧੀਆ ਫਰਮ ਦਾ ਜਿਹੜਾ ਪਰਚੇਜ਼ ਕਰਿਆ ਹੈਗਾ, ਕਰਨਾਲ ਦਾ ਸੀਡ ਸੀਗਾ ਇਹ। ਤੇ ਬਾਕੀ ਉਧਰ ਆਪਣਾ ਜਿਹੜਾ ਮੱਕੀ ਵਾਲਾ ਖੇਤ ਸੀ, BR 126 ਲਾਈ ਸੀ ਜੀ, ਉਹ 'ਚ ਆਪਣਾ ਬੀਜੀ ਹੋਈ ਹੈਗੀ ਬਰਬਟ। ਉਹ ਖੇਤ ਦੇ ਵਿੱਚ ਆਪਾਂ ਬਰਬਟ ਹੀ ਬੀਜਦੇ ਹਾਂ ਵੀਰੇ, ਉਹਦੇ ਝਾੜ ਦਾ ਕੋਈ ਟਿਕਾਣਾ ਹੀ ਨਹੀਂ ਰਹਿੰਦਾ। ਕਈ ਵਾਰ ਵੀਰੇ 30 ਤੋਂ ਕੁਆਂਟਲ ਤੱਕ ਵੀ ਉੱਥੇ ਝਾੜ ਵਗ ਜਾਂਦਾ ਬਰਬਟ ਕਣਕ ਦਾ। ਨਾਲੇ ਵੀਰੇ ਤੂੜੀ ਇੰਨੀ ਜ਼ਿਆਦਾ ਹੁੰਦੀ ਆ ਵੀ ਆਪਾਂ ਨੂੰ ਹੋਰ ਕਿਤੋਂ ਤੂੜੀ ਕਰਾਉਣ ਦੀ ਲੋੜ ਹੀ ਨਹੀਂ ਪੈਂਦੀ ਉਹ ਖੇਤ ਤੋਂ ਬਿਨਾਂ। ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆਪਾਂ ਨੂੰ ਉੱਥੇ ਬਰਬਟ ਦੇ ਦੇਖਣ ਨੂੰ ਮਿਲਦੇ ਨੇ। ਤੇ ਬਾਕੀ ਪਾਣੀ ਚੱਲੀ ਜਾਂਦਾ ਆਪਣਾ ਵੀਰੇ ਸਾਰੇ ਖੇਤਾਂ ਨੂੰ। ਤੇ ਯੂਰੀਆ ਨਾਲ ਦੇ ਤਾ ਆਪਾਂ ਨੇ ਪਹਿਲਾਂ, ਪਾਣੀ ਤੋਂ 2 ਦਿਨ 3 ਦਿਨ ਪਹਿਲਾਂ ਯੂਰੀਆ ਪਾਤਾ ਸੀਗਾ ਆਪਾਂ ਨੇ, ਤੇ ਇੱਕ ਮੈਗਨੀਜ਼ ਦੀ ਤੇ ਯੂਰੀਆ ਦੀ ਆਪਾਂ ਸਪਰੇਅ ਕਰਤੀ ਤੀ। ਤੇ ਬਾਕੀ ਕਿਸਾਨ ਵੀਰੋ ਜਿਹੜੇ ਆਪਾਂ ਆਉਣ ਵਾਲੇ ਦਿਨਾਂ 'ਚ ਕੰਮਕਾਰ ਕਰਾਂਗੇ, ਆਪਾਂ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ। ਤੇ ਇੱਕ ਕਿਸਾਨ ਵੀਰੋ ਜ਼ਰੂਰ ਗੱਲ ਦਾ ਖਿਆਲ ਰੱਖਿਓ ਵੀ ਜਿਹੜੇ ਕਿਸਾਨ ਵੀਰਾਂ ਦੀ ਆਲੂਆਂ ਦੀ ਫਸਲ ਲਾਈ ਹੋਈ ਆ, ਆਲੂਆਂ ਨੂੰ ਵੀਰੇ ਖੁਸ਼ਕ ਨਾ ਹੋਣ ਦਵੋ। ਜੇ ਤੁਹਾਡੇ ਖੇਤ ਦੇ ਵਿੱਚ ਪੈਰ ਗੱਡਦਾ, ਫੁੱਲ ਗਿੱਲ ਹੈਗੀ ਆ, ਫੇਰ ਠੀਕ ਆ। ਜੇ ਤੁਹਾਡੇ ਖੇਤ ਦੇ ਵਿੱਚ ਪੈਰ ਨਹੀਂ ਗੱਡਦਾ, ਪਾਣੀ ਮੰਗਦੇ ਨੇ, ਤਾਂ ਆਲੂਆਂ ਨੂੰ ਪਾਣੀ ਦੇ ਲਓ ਵੀਰੇ।
ਕਿਉਂਕਿ ਟੈਂਪਰੇਚਰ ਆ ਜਿਹੜਾ ਆਪਣਾ ਘਟਦਾ ਜਾ ਰਿਹਾ ਤੇ ਕੋਰਾ ਕਿਤੇ ਕਿਤੇ ਪੈ ਵੀ ਰਿਹਾ ਤੇ ਜਾਣੀ ਪੈ ਥੋੜਾ ਰਿਹਾ ਗਾ ਵੀ ਇੰਨੇ ਕੁ ਨਾਲ ਚਲੋ ਜਿਹੜੀਆਂ ਵਧੀਆ ਵੈਰਾਈਟੀ ਨੇ ਉਹਨਾਂ ਨੂੰ ਕੋਈ ਐਡਾ ਖਾਸ ਨੁਕਸਾਨ ਤਾਂ ਨਹੀਂ ਹੁੰਦਾ, ਤਕੜੀਆਂ ਨੇ ਜਿਹੜੀਆਂ, ਪਰ ਫਿਰ ਵੀ ਵੀਰੇ ਉਹ ਇਫੈਕਟ ਪਾਉਂਦਾ, ਸਟ੍ਰੈਸ ਦੇ ਵਿੱਚ ਬੇਲ ਆ ਜਾਂਦੀ ਆ। ਤੇ ਪਾਣੀ ਜ਼ਰੂਰ ਦਿੰਦੇ ਰਹੋ ਕਿਸਾਨ ਵੀਰੋ ਖੇਤਾਂ ਨੂੰ। ਕੋਰੇ ਦਾ ਹੱਲ ਸਿਰਫ ਤੇ ਸਿਰਫ ਕਿਸਾਨ ਵੀਰੋ ਪਾਣੀ ਆ। ਜਿਹੜੇ ਖੇਤਾਂ ਦੇ ਵਿੱਚ ਤੁਹਾਡੇ ਪਾਣੀ ਨਹੀਂ ਦਿੱਤਾ, ਤੁਸੀਂ ਉਹਨਾਂ ਨੂੰ ਪਾਣੀ ਜ਼ਰੂਰ ਲਗਾਓ, ਨਹੀਂ ਖੁਸ਼ਕ ਖੇਤਾਂ ਨੂੰ ਕਿਸਾਨ ਵੀਰੋ ਬਹੁਤ ਜ਼ਿਆਦਾ ਜਿਹੜੀ ਮਾਰ ਦਾ ਸਾਹਮਣਾ ਉਹ ਕਰਨਾ ਪੈ ਸਕਦਾ। ਉਮੀਦ ਆ ਕਿਸਾਨ ਵੀਰੋ ਆਪਣੀ ਜਾਣਕਾਰੀ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਾਂ ਵਧੀਆ ਵਧੀਆ ਜਾਣਕਾਰੀਆਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।